ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਵਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਹੈ ਜੀ, ਬਾਹਰ ਦੇ, ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਤੁਸੀਂ ਸਾਡੇ ਬਲੌਗ ਨੂੰ ਐਵੇਂ ਹੀ ਸਪੋਰਟ ਕਰਿਓ ਜੀ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਜੋ ਜੀ, ਤੁਹਾਨੂੰ ਪਹਿਲਾਂ ਤਾਂ ਚੈੱਕ ਕਰਵਾ ਦਈਏ ਜੀ ਵਿਊ ਕਿਵੇਂ ਦਾ ਹੈ ਜੀ ਅੱਜ ਦਾ। ਆਜੋ ਜੀ, ਚੈੱਕ ਕਰਵਾਈਏ ਤੁਹਾਨੂੰ ਅੱਜ ਦਾ ਵਿਊ ਕਿਵੇਂ ਦਾ ਹੈ ਜੀ। ਐਨ ਵਧੀਆ ਧੁੱਪ ਨਿਕਲੀ ਵੀ ਹੈ ਜੀ। ਤੇ ਦੇਖੋ ਜੀ ਵਿਊ ਕਿੰਨਾ ਵਧੀਆ ਹੈ, ਨੀਲਾ ਆਸਮਾਨ। ਅੱਜ ਨੀਲਾ ਬੱਦਲ ਹੋਇਆ ਪਿਆ ਜੀ ਤੇ ਐਨ ਵਧੀਆ ਧੁੱਪ ਨਿਕਲੀ ਪਈ ਹੈ ਜੀ। ਤੇ ਵਿਊ ਦੇਖੋ ਜੀ ਕਿੰਨਾ ਵਧੀਆ ਔਰ ਕਿੰਨਾ ਘੈਂਟ ਜਿਹਾ ਵਿਊ ਹੈ ਜੀ ਅੱਜ ਦਾ। ਲਓ ਜੀ, ਮੰਮੀ ਲੱਗੇ ਜੀ ਚੁੱਲ੍ਹੇ ਤੇ ਗਰਮ ਗਰਮ ਪ੍ਰਸ਼ਾਦਾ ਬਣਾਉਣ ਮੱਕੀ ਦਾ ਜੀ। ਤੇ ਮਿਲੋ ਜੀ ਮੰਮੀ ਨਾਲ ਜੀ।
ਸਤਿ ਸ੍ਰੀ ਅਕਾਲ ਜੀ। ਰਾਤ ਪਹੁੰਚ ਗਏ ਜੀ, ਛੱਡ ਗਿਆ ਸਾਨੂੰ। ਅਸੀਂ ਲੱਗੇ ਜੀ ਹੁਣ ਮੱਕੀ ਦੀ ਰੋਟੀ ਬਣਾਉਣ। ਸਾਗ ਅਸੀਂ ਮਾਲਾ ਤੇ ਲਿਆਏ ਤੇ ਜੀ ਬਣਿਆ ਬਣਾਇਆ, ਉਹ ਅਸੀਂ ਤੜਕਾ ਲਾ ਲਿਆ ਜੀ ਉਰੇ ਲਿਆ ਕੇ।
ਮੰਮੀ ਰਾਤ ਲੇਟ ਹੋ ਗਏ ਸੀਗੇ, ਉਹਦੇ ਕਰਕੇ ਅਸੀਂ ਬਲੌਗ ਨਹੀਂ ਸ਼ੂਟ ਕਰਿਆ ਜੀ। ਤੇ ਮੰਮੀ ਨਾਲ ਤੁਹਾਨੂੰ ਅਸੀਂ ਹੁਣ ਮਿਲਾਇਆ ਜੀ ਸਵੇਰੇ।
ਹਾਂਜੀ, ਅਸੀਂ ਬਹੁਤ ਹਾਂਜੀ, ਰਾਤ ਅਸੀਂ ਲੇਟ ਹੋ ਗਏ, ਫਿਰ ਉਹਨੂੰ ਕੰਮ ਸੀਗਾ ਅੱਜ, ਉਹ ਕਹਿੰਦਾ ਚੱਲ ਮੰਮੀ ਤੈਨੂੰ ਹੁਣੀ ਛੱਡ ਆਵਾਂ। ਮੈਂ ਕਿਹਾ ਛੱਡ ਆ ਫਿਰ ਮੈਨੂੰ, ਕਿਉਂਕਿ ਫਿਰ ਸਾਹਾ ਚਿੱਠੀ ਤੋਰਨੀ ਐਤਵਾਰ ਨੂੰ, ਫਿਰ ਸ਼ਨੀ ਐਤਵਾਰ ਨੂੰ ਫੇਰ ਜਾਣਾ ਪੈਣਾ ਮੈਨੂੰ ਵਾਪਸ ਚਿੱਠੀ ਕਰਕੇ, ਤਾਂ ਕਰਕੇ ਜੀ ਮੈਂ ਆ ਗਈ। ਉਹ ਤਾਂ ਕਹਿੰਦੇ ਸੀਗੇ ਹਲੇ ਰਹਿ ਹੋਰ, ਮੈਂ ਕਿਹਾ ਨਹੀਂ, ਫਿਰ ਮੈਂ ਉੱਥੇ ਵੀ ਕੰਮ ਸੈਟਿੰਗ ਕਰਨੀ, ਡੰਗਰ ਬੱਕਰੇ।
ਤੇ ਇੱਧਰ ਵੀ ਥੋੜ੍ਹਾ ਜਿਹਾ ਕੰਮ ਹੈ ਜੀ, ਫਿਰ ਇੱਧਰ ਥੋੜ੍ਹੀ ਜਿਹੀ ਸੈਟਿੰਗ ਕਰੂੰਗੀ ਡਿੰਪਲ ਦੇ ਵਿਆਹ ਕਰਕੇ, ਫਿਰ ਹੀ ਜਾ ਹੋਊਗਾ ਜੀ।
ਹਾਂਜੀ, ਫਿਰ ਤਾਂ ਹੀ ਦੁਬਾਰੇ ਜਾਊਂਗੀ ਜੀ।
ਤੇ ਲਓ ਜੀ, ਮਿਲੋ ਜੀ ਸਾਡੀ ਹਰਸਿਮਰਨ ਨਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੂੰ ਵੀ ਕਰ ਆਇਆ ਘੁੰਮੀ ਘੁੰਮੀ?
हाँ।
क्या क्या लेके आया सामान?
कुछ लेके आई है बिस्कुट।
ਬਿਸਕੁਟ ਨਹੀਂ, ਕੱਪੜੇ ਕਿਆ ਲੈ ਕੇ ਆਇਆ? ਨਾਨੀ ਨਾਲ ਗਿਆ ਥਾ ਘੁੰਮੀ ਘੁੰਮੀ ਕਰਨ, ਕੱਪੜੇ ਲੈ ਕੇ ਆਇਆ।
ਤੂੰ ਹੋਰ ਵੀ ਲੈ ਕੇ ਆਇਆ ਕੱਪੜੇ, ਕਿੰਨੀ ਨਹਿਰ ਆ, ਉਹ ਵਧੀਆ ਉਹ।
ਅੱਛਾ।
ਜੁੱਤੀ ਵੀ ਲਿਆਇਆ।
ਜੁੱਤੀ ਵੀ ਲਿਆਇਆ, ਸੋ ਸੋਟੀ ਦਾ।
ਤੇ ਆਜੋ ਜੀ, ਉਧਰ ਮੱਕੀ ਦਾ ਜੀ ਗਰਮ ਗਰਮ ਪ੍ਰਸ਼ਾਦਾ ਬਣਨ ਲੱਗਿਆ ਜੀ, ਤੁਸੀਂ ਵੀ ਖਾ ਲਓ ਜੀ, ਆਜੋ। ਗਰਮਾ ਗਰਮ ਪ੍ਰਸ਼ਾਦਾ ਜੀ। ਤੇ ਚੁੱਲ੍ਹੇ ਤੇ ਮੱਕੀ ਦੀ ਰੋਟੀ ਬਣਨ ਲੱਗੀ ਵੀ ਹੈ ਜੀ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਤੇ ਤੁਸੀਂ ਸਾਡੀ ਵੀਡੀਓ ਨੂੰ ਇੰਨਾ ਮਾਣ ਦੇ ਰਹੇ ਹੋ ਜੀ, ਇੰਨੀ ਸਪੋਰਟ ਕਰ ਰਹੇ ਹੋ ਜੀ।
ਮੈਂ ਕਰਕੇ ਦਿਖਾਊਗਾ।
ਤੇ ਸਾਡੇ ਬਲੌਗ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।
ਸਾਡਾ ਬਹੁਤ ਬਹੁਤ ਧੰਨਵਾਦ ਜੀ, ਸਾਨੂੰ ਸਪੋਰਟ ਕਰਨ ਲਈ, ਸਾਡੀ ਵੀਡੀਓ ਦੇਖਣ ਲਈ, ਹਰ ਇੱਕ ਗੱਲ ਲਈ ਸਾਡਾ ਬਹੁਤ ਬਹੁਤ ਧੰਨਵਾਦ ਆ ਜੀ। ਅਸੀਂ ਬੋਲ ਕੇ ਬਿਆਨ ਨਹੀਂ ਕਰ ਸਕਦੇ ਤੁਸੀਂ ਸਾਡੀ ਕਿੰਨੀ ਸਪੋਰਟ ਕਰਦੇ ਆ, ਕਿੰਨੀ ਸਾਡੀ ਉਹ ਕਰਦੇ ਆ, ਇਹ ਤਾਂ ਸਾਨੂੰ ਪਤਾ ਜੀ, ਯਾਰ ਭਗਵਾਨ ਨੂੰ ਪਤਾ ਜੀ, ਰੱਬ ਨੂੰ।
ਹਾਂਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ।
हेलो गाइस, आज हम आपको दिखा रहे हैं खट्टा, जिसका अचार बनता है।
ਲਓ ਜੀ, ਮੰਮੀ ਨੇ ਛੱਡ ਲਈ ਜੀ ਗਾਂ। ਅਸੀਂ ਕੰਮ ਕੁਮ ਨਿਬੇੜ ਲਿਆ ਸੀਗਾ ਸਾਰਾ ਜੀ, ਪਾਰ ਤੋਂ ਆ ਗਏ ਸੀਗੇ ਜੀ। ਤੇ ਹੁਣ ਮੰਮੀ ਚੱਲੇ ਜੀ ਗਾਂ ਨੂੰ ਬੰਨਣ ਚੁਗਣ ਵਾਸਤੇ ਜੀ। ਤੇ ਗਾਂ ਨੂੰ ਬੰਨ ਕੇ ਆਣਾ ਜੀ ਚੁਗਣ ਇਹਨੂੰ। ਕਿੱਥੇ ਬੰਨ ਕੇ ਆਣੀ ਮੰਮੀ? ਤੇ ਉਹ ਮੰਮੀ ਕਹਿੰਦੀ ਅੱਗੇ ਖੇਤ ਜੀ ਹੈ ਵੀ, ਉੱਥੇ ਬੰਨ ਕੇ ਆਣੀ ਜੀ। ਤੇ ਚਲੋ ਜੀ, ਮੰਮੀ ਚੱਲੇ ਜੀ ਗਾਂ ਬੰਨਣ। ਤੇ ਲਓ ਜੀ, ਮੰਮੀ ਗਾਂ ਬੰਨ੍ਹ ਆਉਂਗੇ ਉਹਨਾਂ ਨੂੰ। ਤੇ ਸਿੰਮੂ ਲੱਗੀ ਪਿੱਛੇ ਰੋਣ, ਮੈਂ ਉਹਨੂੰ ਦੇਖ ਲਵਾਂ ਜੀ। ਤੇ ਉਹ ਸਾਹਮਣੇ ਦੇਖੋ ਸਾਡੀ ਬੱਕਰੀਆਂ ਲੱਗੀ ਵੀ ਚੁਗਣ ਜੀ ਨੀਚੇ ਖੇਤ ਵਿੱਚ। ਹੋ ਗਿਆ, ਆ ਜਾ। ਤੇ ਦੇਖੋ ਜੀ, ਇਹ ਸਾਡੇ ਘਰ ਤੇ ਸਾਹਮਣੇ ਦਾ ਵਿਊ ਹੈ ਜੀ, ਕਿੰਨਾ ਵਧੀਆ ਹੈ। ਲਓ ਜੀ, ਗਾਂ ਬੰਨ੍ਹਤੀ ਸੀਗੀ ਜੀ ਅਸੀਂ ਚੁਗਣ ਨੂੰ ਤੇ ਬੱਕਰੇ ਵੀ ਛੱਡੇ ਵੇ ਚੁਗਣ ਨੂੰ, ਬਲਦ ਵੀ। ਤੇ ਹੁਣ ਲੱਗੇ ਜੀ ਅਸੀਂ ਗੋਹਾ ਚੱਕਣ ਜੀ। ਤੇ ਮੰਮੀ ਕਹਿੰਦੀ ਮੈਂ ਗੋਹਾ ਇਕੱਠਾ ਕਰ ਦਿੰਦੀ ਹੈ, ਭਰ ਕੇ ਦਿੰਦੀ ਤੇ ਮੈਂ ਗੇਰੂੰਗੀ ਜੀ। ਤੇ ਲਓ ਜੀ, ਬੱਕਰੀਆਂ ਤਾਂ ਅਸੀਂ ਅੰਦਰ ਬੰਨ੍ਹਦੇ, ਬੱਕਰੀਆਂ ਦਾ ਅੰਦਰ ਹੁੰਦਾ ਜੀ ਤੇ ਇਹ ਬਾਹਰ ਹੈ ਜੀ, ਬਲਦ ਬਾਹਰ ਬੰਨ੍ਹਦੇ ਸ਼ਾਮ ਟਾਈਮ ਅਸੀਂ ਦਿਨ ਦਿਨ ਵਾ। ਤੇ ਉਧਰ ਸਾਡੀ ਸਿੰਮੂ ਪਈ ਹੈ ਜੀ ਮੰਜੇ ਪਰ ਤੇ ਕਾਕੂ ਬੈਠਾ ਹੈ ਜੀ। ਤੇ ਤੁਸੀਂ ਸਾਰੇ ਪੁੱਛਦੇ ਸੀਗੇ ਵੀ ਤੁਸੀਂ ਇੰਨੇ ਦਿਨ ਦੇ ਬਲੌਗ ਕਾਹਤੇ ਨਹੀਂ ਸ਼ੂਟ ਕਰਦੇ, ਤੇ ਵੀ ਫੋਨ 'ਚ ਖਰਾਬੀ ਹੋ ਗਈ ਸੀਗੀ ਜੀ, ਮੇਰਾ ਫੋਨ ਖਰਾਬ ਹੋ ਗਿਆ ਸੀਗਾ, ਉਹਦੇ ਕਰਕੇ ਅਸੀਂ ਬਲੌਗ ਨਹੀਂ ਸ਼ੂਟ ਕਰਦੇ ਸੀਗੇ ਜੀ।
ਹਾਂਜੀ, ਸੌਰੀ ਜੀ, ਸਾਡਾ ਫੋਨ ਖਰਾਬ ਹੋਇਆ ਤਾ ਜੀ। ਹੁਣ ਅਸੀਂ ਕੱਲ੍ਹ ਜੇ ਹੀ ਨਵਾਂ ਫੋਨ ਲੈ ਕੇ ਆਏ ਜੀ, ਤਾਂ ਹੁਣ ਵੀਡੀਓ ਰੋਜ਼ ਪਿਆ ਕਰੂਗੀ ਜੀ।
ਹਾਂਜੀ।
ਸਾਡਾ ਫੋਨ ਹੀ ਖਰਾਬ ਹੋ ਗਿਆ ਤਾ ਜੀ, ਕਿਆ ਕਰੀਏ।
ਤੇ ਉਹਦੇ ਕਰਕੇ ਅਸੀਂ ਬਲੌਗ ਨਹੀਂ ਪਾਉਂਦੇ ਸੀਗੇ ਜੀ।
ਹਾਂਜੀ।
ਤੇ ਹੁਣ ਫੋਨ ਆ ਗਿਆ ਤੇ ਹੁਣ ਤੁਹਾਨੂੰ ਡੇਲੀ ਬਲੌਗ ਮਿਲਿਆ ਕਰੂਗੇ ਜੀ।
ਆ ਸਾਡੀ ਸਿੰਮੂ ਨੇ ਦੇਖੋ ਜੀ, ਖਾ ਕੇ ਕੌਲੀ ਕਿੱਥੇ ਰੱਖੀ ਵੀ ਹੈ ਜੀ।
ਪਹਿਲਾਂ ਖਾ ਲਿਆ, ਫਿਰ ਪਾਣੀ ਮੈਂ ਵਿੱਚ ਪਾਣੀ ਪਾ ਪਾ ਕੇ ਖੇਲਣ ਲੱਗੀ ਵੀ ਸੀ।
ਹਾਂ ਹਾਂ, ਹੋਰ ਰੱਖਤੀ ਕੌਲੀ ਚੱਕ ਕੇ।
ਤੇ ਆ ਰੱਖਿਆ ਵੀ ਜੀ, ਇਹ ਬਣਾਇਆ ਬਾਰੇ ਦੇਖ ਤਾਂ ਸ਼ਾਮ ਨੂੰ ਧੂੰਆਂ ਲਾਉਂਦੇ ਮੱਛਰਾਂ ਮੁੱਛਰਾਂ ਤੇ ਜੀ, ਕਬਾੜ ਜਿਹਾ ਇਕੱਠਾ ਕਰਕੇ ਜੀ, ਫਿਰ ਰਾਤ ਨੂੰ ਮੱਛਰ ਹੋ ਜਾਂਦੇ ਜੀ। ਤੇ ਲਓ ਜੀ, ਮੰਮੀ ਨੇ ਗੋਹਾ ਕਰਤਾ ਜੀ ਇਕੱਠਾ ਸਾਰਾ, ਤੇ ਹੁਣ ਮੰਮੀ ਮੈਨੂੰ ਭਰ ਕੇ ਦਊਂਗੇ ਤੇ ਮੈਂ ਗੇਰ ਕੇ ਆਂਦੀ ਜੀ। ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਤੇ ਲਓ ਜੀ, ਅਸੀਂ ਡੰਗਰ ਬੱਕਰੇ ਛੱਡਤੇ ਸੀਗੇ ਜੀ ਤੇ ਹੁਣ ਲੱਗੇ ਜੀ ਅਸੀਂ ਵਿਹੜੇ ਦੀ ਸਫਾਈ ਕਰਨ ਤੇ ਮੰਮੀ ਲੱਗੇ ਆ ਜੀ ਘਾਹ ਪੱਟਣ ਤੇ ਨਾਲ ਦੀ ਨਾਲ ਲੱਗੇ ਆ ਜੀ ਝਾੜੂ ਮਾਰਨ। ਤੇ ਕੱਖ ਜੇ ਹੋ ਗਏ ਸੀਗੇ ਜੀ ਵਿਹੜੇ ਵਿੱਚ ਬਹੁਤ, ਤੇ ਨਾਲ ਦੀ ਨਾਲ ਉਧਰ ਸਿੰਮੂ ਵੀ ਲੱਗੀ ਆ ਜੀ ਹੈਲਪ ਕਰਵਾਉਣ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਅੱਜ ਘਾਹ ਵੱਢਣ ਲੱਗੀ।
ਅੱਛਾ, ਘਾਹ ਵੱਢਣ ਲੱਗੀ।
ਘਾਹ ਉਹ ਖੇਡਦਾ ਹੱਸੀ।
ਅੱਛਾ, ਪੱਟ ਕੇ ਥੱਲੇ ਗੇਰਤਾ?
ਹਾਂ।
ਲੋ ਜੀ।
ਆ ਦੇਖੋ, ਆ ਦੇਖੋ।
ਸਿੰਮੂ ਤੋਂ ਬਿਨਾਂ ਤਾਂ ਕੰਮ ਹੀ ਨਹੀਂ ਹੁੰਦਾ ਕੋਈ, ਕਿਆ ਕਰਨਾ। ਜੇ ਸਿੰਮੂ ਨਾ ਰਹੇ ਤਾਂ ਸਿੰਮੂ ਤੋਂ ਬਿਨਾਂ ਕੰਮ ਹੋ ਜੂਗਾ ਕੁਝ ਨਾ। ਸਿੰਮੂ ਤੋਂ ਬਿਨਾਂ ਨਹੀਂ, ਸਾਡੀ ਤੋਂ ਬਿਨਾਂ ਕੰਮ ਹੋ ਸਕਦਾ ਕੋਈ।
ਤੇ ਕੱਖ ਹੋ ਗਏ ਸੀਗੇ ਜੀ ਬਹੁਤ ਜ਼ਿਆਦਾ, ਬੇਕਾਰ ਜਿਹੇ ਲੱਗਦੇ ਸੀਗੇ ਵਿਹੜੇ 'ਚ। ਤੇ ਮੈਂ ਕਿਹਾ ਅੱਜ
ਝਾੜੂ ਅਸੀਂ ਐਂ ਬਣਾ ਲਿਆ ਜੀ, ਖਜੂਰਾਂ ਦਾ ਆਣਾ ਤੇ ਉਹ ਵੀ ਝਾੜੂ। ਅੱਧਾ ਝਾੜੂ ਸਿੰਮੂ ਨੇ ਖੰਡਾਤਾ, ਅੱਧਾ ਕੁ ਮੇਰੇ ਕੋਲ ਆ।
ਚੱਲ ਤੇ ਕਰ ਲੈ।
ਹੈ?
ਕਰਾ ਦੇ, ਕਰਾ ਦੇ ਨਾਨੀ ਨਾਲ ਕੰਮ।
ਦੇਖ ਖਜੂਰਾਂ ਕਿੱਦਾਂ ਘੁੰਮਦੀ।
ਤੇ ਦੇਖੋ ਜੀ ਸਾਹਮਣੇ ਦਾ ਵਿਊ ਕਿੰਨਾ ਵਧੀਆ ਹੈ।
ਦੇਖੋ।
ਇਹ ਹੈਗਾ ਜੀ ਸਾਡੇ ਘਰ ਦੇ ਸਾਹਮਣੇ ਦਾ ਵਿਊ ਜੀ।
ਕਾਕੂ ਸਾਡਾ ਗਿਆ ਛੇਲੀ ਲੈਣ।
ਤੇ ਉਹਦੇ ਬੱਕਰੇ ਭੱਜ ਗਏ ਸੀਗੇ, ਕਾਕੂ ਗਿਆ ਬੱਕਰੀਆਂ ਲੈਣ ਜੀ। ਤੇ ਉਹ ਹੈ ਜੀ ਇੱਕ ਘਰ, ਸਾਡਾ ਪੜੋਸ ਹੀ ਹੈ ਜੀ ਇਹ ਵੀ ਜੀ। ਅੱਜ ਤੁਹਾਨੂੰ ਸਾਡੇ ਪੜੋਸ ਦਾ ਘਰ ਵੀ ਦਿਖਾਤਾ ਜੀ। ਤੇ ਦੇਖੋ ਜੀ ਕਿੰਨਾ ਵਧੀਆ, ਕਿੰਨਾ ਘੈਂਟ ਜਿਹਾ ਵਿਊ ਹੈ ਜੀ ਅੱਜ ਦਾ।
ਹੌਲੀ।
ਸਿੰਮੂ ਕਿਆ ਕਰਨ ਲੱਗੀ ਹੈ?
ਪਾਗਲ, ਤਾਂ ਹੀ ਤਾਂ ਇਹਦਾ ਨਾਂ ਰੱਖਿਆ ਸਿੰਮੂ।
ਪਾਣੀ ਵੱਜਦਾ।
ਸਿੰਮੂ ਪਾਗਲ।
ਐ ਨਹੀਂ ਜਾਣਾ, ਉਹ ਪੱਟ ਹੋਣਾ ਪਹਿਲਾਂ ਉਹ ਤਾਂ।
ਤਾਂ ਹੀ ਤਾਂ ਮੈਂ ਇਹਦਾ ਨਾਂ ਰੱਖਿਆ ਸਿੰਮੂ ਪਾਗਲ।
ਓ, ਪਾਗਲ ਹੋ ਗਿਆ।
ਤੂੰ ਹੋ ਗਈ ਪਾਗਲ।
ਓਏ, ਓਏ। ਮੈਂ ਕਰਾਂ, ਮੈਂ ਕਰਾਂ, ਮੈਂ ਕਰਾਂ।
ਸਿੰਮੂ ਪਾਗਲ। ਧੂੜ ਪੱਟਤੀ ਅੱਖ 'ਚ।
ਨਹੀਂ, ਨਾਨੀ ਤੇ ਵੱਜੂਗਾ। ਆਈ ਹੋਣੀ ਨਾਨੀ ਦੇ।
ਐ ਹੌਲੀ ਕਰ। ਹਾਂ। ਸਾਫ਼ ਜਿਹਾ ਹੋ ਗਿਆ ਵਿਹੜਾ। ਹਜੇ ਉਹ ਉੱਪਰਲੇ ਪਾਸੇ ਦੇਖੋ ਕਿੰਨਾ ਘਾਹ, ਉਹ ਵੀ ਕੱਢਣਾ ਪੈਣਾ।
ਉੱਧਰ ਵੀ ਮੀਂਹ ਕਰਕੇ ਬਹੁਤ ਹੋਈ ਜਾਂਦੇ ਬਾਰ-ਬਾਰ, ਜਿਸ ਤਰ੍ਹਾਂ ਮੀਂਹ ਮੂੰਹ ਪਏ ਨਾ, ਹੁਣ ਹੋਈ ਜਾ।
ਹਟਿਆ, ਪਹਿਲਾਂ ਪੱਟਤਾ ਇੱਕ ਵਾਰੀ, ਉਹ ਜਿਹੜਾ ਮਾੜਾ ਮੋਟਾ ਤਾਂ ਉਹ ਦੁਬਾਰੇ ਹੋ ਗਿਆ।
ਮੀਂਹ ਮਾ ਤਾਂ ਇਹੀ ਹਾਲ ਰਹਿੰਦੇ, ਜਿੰਨਾ ਮਰਜ਼ੀ ਪੱਟੀ ਜਾਓ, ਫੇਰ ਹੋਈ ਜਾਂਦਾ ਦੁਬਾਰਾ।
ਮੀਂਹ ਤਾਂ ਕਿੱਥੇ ਪੈਂਦਾ ਹੁਣ, ਘਾਹ ਜਿਹੜਾ ਉਹ ਪੁਰਾਣਾ ਉਹ ਬੜਾ ਬੜਾ ਹੋ ਗਿਆ। ਹੁਣ ਸਿਆਲ ਆ ਗਿਆ, ਹੁਣ ਨਹੀਂ, ਹੁਣ ਘੱਟ ਹੋਊਗਾ। ਹੁਣ ਪੱਟਤਾ ਨਾ ਇਹ।
ਹਾਂ।
ਤਾਂ ਕਰਕੇ ਹੁਣ ਘੱਟ ਹੋਊ।
ਭਾਜੀ ਚਾਹੁੰਦਾ ਤੇਰੇ ਸ਼ਾਇਦ ਅੱਖ ਮਾਰੂਗਾ।
ਅੱਛਾ, ਤੂੰ ਹੀ ਇੱਧਰ ਆ ਕੇ ਸੁੰਬਰ ਲੈ, ਸੁੰਬਰ ਲੈ, ਇੱਧਰ ਆ।
ਇਹਦਾ ਸੁੰਬਰ ਇੱਧਰ ਨਹੀਂ ਹੈਗਾ ਉਹ।
ਅੱਛਾ।
ਤੇ ਚਲੋ ਜੀ, ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਸਾਡੀ ਬੱਕਰੀਆਂ ਆ ਗਈਆਂ ਜੀ ਚੁੱਕ ਕੇ, ਤੇ ਬੱਕਰੀਆਂ ਬੰਨ੍ਹਤੀਆਂ ਜੀ ਅਸੀਂ। ਤੇ ਦੇਖੋ ਕਿਆ ਹਾਲ ਕਰਕੇ ਆਈ ਹੈ ਅੱਜ। ਕੁੰਬਰਾਂ 'ਚ ਭਰ ਕੇ ਆਈ ਹੈ। ਇੱਧਰ ਇੱਕ ਬੂਟਾ ਹੁੰਦਾ ਜੀ ਕੁੰਬਰ ਜੀ, ਉਹ ਨਾ ਸਾਰੇ ਚਿੰਬੜ ਜਾਂਦੇ ਇਹਨਾਂ ਦੇ ਵਾਲਾਂ ਨੂੰ। ਫਿਰ ਰਾਤ ਨੂੰ ਰਗੜ ਰਗੜ ਕੇ ਤਾਰੀ ਜਾਂਦੇ ਉਹਨਾਂ ਨੂੰ ਕੰਧਾਂ ਨਾਲ, ਜਾਂ ਸਵੇਰੇ ਛੱਡਦੇ ਸੀ। ਉਹ ਦੋ ਤਾਂ ਬੈਠ ਗਏ ਜੀ, ਉਹ ਦੇਖੋ ਪਿੱਠ ਨਾਲ ਪਿੱਠ ਜੋੜੀ ਬੈਠੇ ਹੈ ਸ਼ੇਲੂ। ਤੇ ਬਾਕੀ ਆ ਹੈ ਜੀ। ਦੇਖੋ ਜੀ। ਤੇ ਗਾਂ ਹਜੇ ਅਸੀਂ ਲਿਆਂਦੀ ਨਹੀਂ, ਗਾਂ ਚੁਗਣੇ ਬੰਨ੍ਹੀ ਵੀ, ਉਹ ਵੀ ਲੈ ਕੇ ਆਉਂਗੇ ਜੀ। ਤੇ ਉਧਰ ਬਲਦ ਵੀ ਆ ਗਿਆ ਜੀ, ਇੱਕ ਬਲਦ ਬੰਨ੍ਹਤਾ ਲਿਆ ਕੇ। ਤੇ ਮੰਮੀ ਲੱਗੀ ਵਿਹੜੇ ਦੀ ਸਫਾਈ ਕਰਨ। ਆਹ ਕਰਤਾ ਜੀ ਸਾਰਾ ਸਾਫ ਸਫਾਈ ਉਰੇ ਵਿਹੜੇ 'ਚ। ਹਜੇ ਤਾਂ ਅੱਧਾ ਹੋਇਆ। ਤੇ ਉਧਰ ਵੀ ਸਾਰੇ ਹੋ ਗਏ। ਤੇ ਉਹ ਦੇਖੋ ਜੀ, ਬਲਦ ਬੰਨ੍ਹਿਆ ਇੱਕ ਲਿਆ ਕੇ ਜੀ ਅਸੀਂ। ਤੇ ਇੱਕ ਹਜੇ ਆਇਆ ਨਹੀਂ ਹੈਗਾ, ਇੱਕ ਹਜੇ ਚੁਗਣ ਗਿਆ ਵਾ, ਉਹ ਹਜੇ ਆਇਆ ਨਹੀਂ ਹੈਗਾ, ਉਹਨੂੰ ਕਾਕੂ ਲੈਣ ਗਿਆ ਵਾ ਜੀ। ਤੇ ਚਲੋ ਜੀ, ਹੁਣ ਅਸੀਂ ਡੰਗਰ ਬੱਕਰੇ ਬੰਨ੍ਹ ਕੇ ਤੇ ਪਾਰ ਨੂੰ ਜਾਈਏ ਜੀ। ਚਾਹ ਪਾਣੀ ਪੀਉਂਗੇ ਜੀ, ਸ਼ਾਮ ਦਾ ਟਾਈਮ ਹੋ ਗਿਆ ਜੀ, 4-5 ਵੱਜ ਚੱਲੇ ਜੀ। ਤੇ ਆਹ ਸਾਡੀ ਗਾਂ ਚੁਗਦੀ ਹੈ ਜੀ।
ਚਲੋ।
ਤੇਰੇ ਬੰਨ੍ਹਿਆ ਸੀਗਾ ਇਹਨੂੰ।
ਚਲੋ।
ਤੇ ਕੱਖ ਕੁੱਖ ਲਿਆਂਦੇ ਪਏ ਘਰਾਂ ਤੇ ਕੱਖ ਪਾਉਂਗੇ ਜੀ ਇਹਨੂੰ ਪਹਿਲਾਂ। ਹੋਈ ਚੁਗਣੇ ਨੂੰ ਖੁਸ਼ ਰਹਿੰਦੀ ਜੀ। ਤੇ ਇਹਨੂੰ ਅਸੀਂ ਜਿੰਨਾ ਇਹਨੂੰ ਚੁਗਾਈਏ ਬਾਹਰ ਤੇ ਉਨਾ ਖੁਸ਼ ਰਹਿੰਦੀ ਜੀ।
ਕੁੱਤਾ ਵੀ ਦਿਖਦਾ।
ਚੁੱਕ ਕੇ। ਤੇ ਉਹ ਸਾਡਾ ਡੁੱਗੂ ਦਿਖਦਾ ਸਾਹਮਣੇ ਖੜ ਕੇ ਸਿੰਮੂ ਨੂੰ। ਤੇ ਸਿੰਮੂ ਨਾਲ ਬਹੁਤ ਪੰਗੇ ਲੈਂਦਾ ਜੀ ਇਹ। ਸਿੰਮੂ ਦੇ ਪਿੱਛੇ ਭੱਜੀ ਜਾਂਦਾ ਜੀ, ਕਦੀ ਉਹਦੀ ਚੱਪਲ ਚੱਕ ਕੇ ਭੱਜ ਜਾਂਦਾ ਜੀ ਤੇ ਕਦੇ ਕੁਛ।
ਚੱਲ ਚੱਲ ਬਾਹਰ ਨੂੰ, ਚੱਲ ਬਾਹਰ ਨੂੰ। ਮੈਂ ਤਾਂ ਜਾਣਾ।
ਤੇ ਲੋ ਜੀ, ਸਿੰਮੂ ਲੱਗੀ ਹੈ ਜੀ ਡੁੱਗੂ ਨੂੰ ਭਜਾਣ।
ਚੱਲ ਚੱਲ। ਮੈਂ ਦੱਸਦਾ। ਖੜ ਜਾ, ਖੜ ਜਾ।
ਤੇ ਕੱਪੜੇ ਅਸੀਂ ਸਵੇਰੇ ਧੋਤੇ ਸੀਗੇ ਜੀ।
ਮੈਂ ਦੱਸ। ਖੜ ਜਾ। ਚੱਲ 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 ਚੱਲ। ਮੈਂ ਦੱਸ। ਚੱਲ।
ਗਿਰ ਨਾ ਜਾਈਂ, ਹੌਲੀ ਹੌਲੀ।
ਚੱਲ।
ਉਹਦੇ ਵੱਢਣ ਪੈਂਦਾ ਇਹ ਡੁੱਗੂ।
ਮੈਂ
ਤੂੰ ਤਾਂ ਬੜਾ ਭਜਾਈ ਜਾਂਦੀ ਇਹਨੂੰ ਫਿਰ, ਹੈਂ? ਜਦੋਂ ਬਹੁਤ ਵੱਢਦਾ ਹੈ, ਫਿਰ ਤੂੰ ਭੱਜਦੀ ਹੈ। ਤੇ ਸਾਡਾ ਬਹੁਤ ਖਰਾਬ ਡੁੱਗੂ ਹੈ, ਟਿਕਦਾ ਨਹੀਂ ਹੈਗਾ ਜੀ। ਖੜ ਜਾ। ਤੇ ਲੋ ਜੀ, ਅਸੀਂ ਪਹੁੰਚ ਗਏ ਜੀ ਘਰ। ਤੇ ਹੁਣ ਬਣਾਉਂਗੇ ਜੀ ਚਾਹ। ਤੇ ਮੰਮੀ ਕਹਿੰਦੀ ਤੂੰ ਚਾਹ ਬਣਾ ਕੇ ਰੱਖ, ਮੈਂ ਆਂਦੀ ਹੈ।
ਖੜ ਜਾ। ਇਹਨੂੰ ਖੇਲਣੇ ਨੂੰ ਚਾਹੀਦਾ ਜੀ ਕੋਈ। ਤੇ ਉਹ ਦੇਖੋ ਜੀ ਸਾਹਮਣੇ ਤਿੰਨ ਚਿੜੀਆਂ ਬੈਠੀਆਂ ਜੀ, ਛੋਟੀਆਂ ਛੋਟੀਆਂ। ਤੇ ਚਲੋ ਜੀ, ਮੈਂ ਬਣਾ ਲਵਾਂ ਚਾਹ ਤੇ ਮਿਲਦੇ ਆ ਜੀ ਤੁਹਾਨੂੰ ਫੇਰ। ਲਓ ਜੀ, ਅਸੀਂ ਲੱਗੇ ਜੀ ਹੁਣ ਸ਼ਾਮ ਦਾ ਪ੍ਰਸ਼ਾਦਾ ਬਣਾਉਣ ਜੀ ਗਰਮ ਗਰਮ ਗੈਸ ਤੇ। ਤੇ ਕਾਕੂ ਚਲੇ ਗਿਆ ਜੀ ਮੈਕਰੋਨੀ ਬਣਾ ਕੇ ਉਧਰ ਨੂੰ, ਕਹਿੰਦਾ ਮੈਂ ਮੈਕਰੋਨੀ ਬਣਾ ਗਿਆ, ਰੋਟੀ ਤੁਸੀਂ ਬਣਾਓ। ਤੇ ਅੱਜ ਅਸੀਂ ਸਬਜ਼ੀ ਬਣਾਈ ਨਹੀਂ ਕੁਛ ਜੀ, ਕਹਿੰਦੇ ਅਸੀਂ ਮੈਕਰੋਨੀ ਬਣਾ ਲਈ ਜੀ, ਐਨ ਉਹਨੇ ਤਰੀ ਤੁਰੀ ਜੀ ਲਾ ਕੇ, ਕਹਿੰਦਾ ਇਹਦੇ ਨਾਲ ਹੀ ਰੋਟੀ ਖਾਣੀ ਅੱਜ ਅਸੀਂ ਜੀ। ਵੈਸੇ ਅਸੀਂ ਦਾਲ ਬਣਾਉਣੀ ਸੀਗੀ ਮੂੰਗੀ ਮਸਰੀ ਦੀ, ਫਿਰ ਹੁਣ ਅਸੀਂ ਸਵੇਰ ਨੂੰ ਹੀ ਬਣਾਉਂਗੇ ਜੀ। ਵੈਸੇ ਸਾਡੇ ਕੋਲ ਸਬਜ਼ੀ ਪਈ ਵੀ ਹੈ ਜੀ ਕੱਦੂ ਦੀ। ਤੇ ਲਓ ਜੀ, ਆ ਜਾਓ ਜੀ, ਤੁਸੀਂ ਵੀ ਗਰਮ ਗਰਮ ਪ੍ਰਸ਼ਾਦਾ ਖਾ ਲਓ ਜੀ। ਤੇ ਅਸੀਂ ਆ ਗਏ ਜੀ ਹੁਣ ਕੰਮ ਕੁਮ ਨਿਬੇੜ ਕੇ ਡੰਗਰਾਂ ਦਾ, ਆ ਕੇ ਚਾਹ ਚੂਹ ਪੀ ਲਈ ਜੀ ਤੇ ਹੁਣ ਲੱਗੇ ਜੀ ਅਸੀਂ ਸ਼ਾਮ ਦਾ ਪ੍ਰਸ਼ਾਦਾ ਬਣਾਉਣ ਗਰਮ ਗਰਮ।
ਇੱਧਰ ਸਾਡੀ ਸਿੰਮੂ ਪੈ ਗਈ ਜੀ।
ਲੱਗੀ ਹੈ ਜੀ ਪੁੱਠੀਆਂ ਸਿੱਧੀਆਂ ਗਲੋਟਣੀਆਂ ਖਾਣਾ ਵੀ। ਹੈ ਨਾ ਸਿੰਮੂ?
हाँ।
क्या करता है तू?
हाँ?
क्या करती है?
ਪੈਂਦਾ।
मैं?
ਹੈਂ?
क्या करता है?
ਨੀਂਦ ਆਂਦੀ ਹੁਣ।
ਨੀਂਦ ਆਂਦੀ ਹੈ?
ਹਾਂ।
ਅੱਛਾ। ਤੇ ਚਲੋ ਜੀ, ਅਸੀਂ ਬਣਾ ਲਈਏ ਗਰਮ ਗਰਮ ਪ੍ਰਸ਼ਾਦਾ। ਤੇ ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ ਅੱਗੇ ਸਾਡੇ ਚੈਨਲ ਨੂੰ। ਤੇ 2-3 ਦਿਨ ਤੋਂ ਬਲੌਗ ਅਸੀਂ ਤਾਂ ਨਹੀਂ ਪਾਉਂਦੇ ਸੀਗੇ, ਸਾਡਾ ਫੋਨ ਖਰਾਬ ਹੋ ਗਿਆ ਸੀਗਾ ਜੀ, ਤਾਂ ਅਸੀਂ ਬਲੌਗ ਨਹੀਂ ਪਾਉਂਦੇ ਸੀਗੇ। ਤੇ ਹੁਣ ਤੁਹਾਨੂੰ ਡੇਲੀ ਬਲੌਗ ਆਇਆ ਕਰੂੰਗੇ ਜੀ।
ਹੁਣ ਨਵਾਂ ਫੋਨ ਲਿਆਂਦਾ ਜੀ।
ਹਾਂਜੀ।